ਇੱਕ ਫਾਈਨੈਂਸਰ ਦੀ ਸ਼ਰੇਆਮ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਜਿਸ ਨੇ ਕੀ ਫੂਡ ਦਾ ਸਟਾਲ ਲਗਾਉਣ ਵਾਲਿਆਂ ਦੇ ਨਾਲ ਬੁਰੇ ਤਰੀਕੇ ਦੀ ਕੁੱਟਮਾਰ ਕੀਤੀ ਹੈ। ਦਰਸਲ ਮਾਮਲਾ ਪੈਸਿਆਂ ਦੇ ਲੈਣ ਦੇਣ ਦਾ ਦੱਸਿਆ ਜਾ ਰਿਹਾ ਹੈ। ਫੂਡ ਸਟਾਲ ਵਾਲੇ ਨੇ 18000 ਰੁਪਏ ਵਿਆਸ ਤੇ ਲਈ ਸੀ ਪਰ ਜਦੋਂ ਉਸ ਦੇ ਵੱਲੋਂ ਵਿਆਜ ਨਹੀਂ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਫਾਈਨੈਂਸਰ ਨੇ ਪਹਿਲਾਂ ਤਾਂ ਉਨ੍ਹਾਂ ਦਾ ਸਮਾਨ ਚੁੱਕ ਲਿਆ ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ। ਪੁਲਿਸ ਨੇ ਜਦੋਂ ਫਾਈਨੈਂਸਰ ਨੂੰ ਸਮਾਨ ਵਾਪਿਸ ਦੇਣ ਦੇ ਲਈ ਕਿਹਾ ਤਾਂ ਉਸ ਤੋਂ ਬਾਅਦ ਉਹਨਾਂ ਨੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਹਾਲਾਂਕਿ ਜਦੋਂ ਉਹਨਾਂ ਨੇ ਇੱਕ ਵਾਰ ਫੇਰ ਤੋਂ ਆਪਣਾ ਫੂਡ ਦਾ ਸਟਾਲ ਲਗਾਇਆ ਤਾਂ ਫਾਈਨੈਂਸਰ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਸਨੇ ਆਪਣੇ 15 ਤੋਂ 20 ਗੁੰਡੇ ਭੇਜੇ ਜਿਨ੍ਹਾਂ ਨੇ ਉਹਨਾਂ ਦੇ ਨਾਲ ਜਾ ਕੇ ਕੁੱਟਮਾਰ ਕੀਤੀ ਅਤੇ ਜਿਸ ਦੇ ਕਾਰਨ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਤਖੰਣਾ ਦੀ ਜੀਟੀਵੀ ਮਾਰਕੀਟ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਜਿੱਥੇ ਕਿ ਇੱਕ ਫਾਈਨੈਂਸਰ ਦੀ ਸ਼ਰੀਆਮ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਜਿਸ ਨੇ ਕਿ ਪੈਸੇ ਨਾਮ ਮੋਡਰਨ ਤੇ ਫੂਡ ਸਟਾਲ ਵਾਲਿਆਂ ਦੇ ਨਾਲ ਕੁੱਟਮਾਰ ਕੀਤੀ ਹੈ ਹਾਲਾਂਕਿ ਕੁੱਟਮਾਰ ਕਰਨ ਤੋਂ ਬਾਅਦ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਤਾਂ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਜੋ ਗੁੰਡੇ ਨੇ ਉਨ੍ਹਾਂ ਦੇ ਹੱਥਾਂ ਦੇ ਵਿੱਚ ਲਾਠੀ ਡੰਡੇ ਫੜੇ ਹੋਏ ਨੇ ਤੇ ਨਾਲ ਹੀ ਇੱਕ ਸ਼ਖਸ ਦੀ ਜੰਮ ਕੇ ਕੁੱਟਮਾਰ ਕੀਤੀ ਜਾ ਰਹੀ ਹੈ ਮੌਕੇ ਦੇ ਉੱਤੇ ਪੁਲਿਸ ਨੂੰ ਵੀ ਬੁਲਾਇਆ ਗਿਆ ਫਿਲਹਾਲ ਪੁਲਿਸ ਪਹੁੰਚੀ ਹੋਈ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਖੰਨਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਅੱਜ ਹੀ ਅਸੀਂ ਕਿਸੇ ਦੇ 18000 ਰੁਪਏ ਦੇਣਾ ਸੀਗੇ ਪਹਿਲਾਂ ਤਾਂ ਮੇਰੇ ਪਾਪਾ ਦਾ ਆਪਰੇਸ਼ਨ ਹੋਇਆ ਸੀ ਤਿੰਨ ਚਾਰ ਮਹੀਨੇ ਤੱਕ ਅਸੀਂ ਉਹਨਾਂ ਦੇ ਪੈਸੇ ਨਹੀਂ ਦਿੱਤੇ ਸੀਗੇ ਤੇ ਪਾਪਾ ਦਾ ਆਪਰੇਸ਼ਨ ਹੋਣ ਕਰਕੇ ਤਾਂ ਰੁਕ ਗਈ ਫਿਰ ਅਸੀਂ ਗਏ ਹੋਏ ਸੀ ਸਾਡੇ ਐਮਰਜੈਂਸੀ ਸੀ ਅਸੀਂ ਅੱਜ ਪਹਿਲੇ ਦਿਨ ਦੁਕਾਨ ਲਈ ਸੀ ਇਹ ਫੋਨ ਕਰਕੇ ਕਹਿੰਦੇ ਅਸੀਂ ਦੁਕਾਨ ਤੇ ਆ ਰਹੇ ਹਾਂ ਜੀ ਮੇਰੇ ਮਾਤਾ ਜੀ ਤੇ ਇੱਕ ਜਿਹੜੇ ਨਾਲ ਆਂਟੀ ਰੱਖੇ ਨੇ ਉਹ ਨਾਲ ਉਹ ਸੀਗੇ ਉੱਥੇ ਤੇ ਇਹਨਾਂ ਉੱਥੇ ਜਾ ਕੇ ਗੁੰਡਾਗਰਦੀ ਕਰਨ ਲੱਗੇ ਪੰਜ ਸੱਤ ਮੁੰਡੇ ਆਏ 10 ਕ ਮੁੰਡੇ ਸੀਗੇ ਤੇ ਇਹਨੇ ਆ ਕੇ ਸਾਡਾ ਸਮਾਨ ਸਾਰਾ ਚੱਕ ਕੇ ਲੈ ਗਏ ਉਸ ਤੋਂ ਬਾਅਦ ਸਮਾਨ ਚੱਕ ਕੇ ਲੈ ਗਏ ਉਸ ਤੋਂ ਬਾਅਦ ਅਸੀਂ ਉੱਥੇ ਸਿਟੀ ਟੂਚ ਰਿਪੋਰਟ ਲਿਖਾਈ ਸੀਗੀ ਉਹਨਾਂ ਉਹਨਾਂ ਨੇ ਕਿਹਾ ਕਿ ਤੁਹਾਡਾ ਫੈਸਲਾ ਕਰ ਦਿੰਦੇ ਆ ਵੀ 2 ਮਹੀਨੇ ਚ 18000 ਰੁਪਏ ਜਿੰਨਾ ਬਣਦਾ ਤੁਸੀਂ ਦੇ ਦਿਓ ਅਸੀਂ ਕਿਹਾ ਠੀਕ ਹੈ ਜੀ 18000 ਰੁਪਏ ਦੇ ਦਾਂਗੇ ਤੇ ਅਸੀਂ ਕਿਹਾ ਸਾਡਾ ਸਮਾਨ ਵਾਪਸ ਰੱਖ ਕੇ ਜਾਣੇ ਇਹ ਸਮਾਨ ਰੱਖਣ ਆਏ ਸਾਡੇ ਸਿਲੰਡਰ ਸਿਲੰਡਰ ਡੱਬੇ ਡੁੱਬੇ ਸਾਰਾ ਕੁਝ ਚੱਕ ਕੇ ਲੈ ਗਏ ਸੀਗੀ ਸਾਡੇ ਡੱਬੇ ਮੋੜ ਕੇ ਪਹਿਲੇ ਕਿਹੜੇ ਦੂਜੇ ਕਿਹੜੇ ਸਿਲੰਡਰ ਦੇਣ ਲੱਗੇ ਕਹਿੰਦੇ ਕਾਲੂ ਦਵਾਂਗੇ ਜੀ ਐਂ ਕਰਾਂਗੇ ਉਹ ਕਰਾਂਗੇ ਜਿੱਜੂ ਕਹਿੰਦੇ ਵੀ ਸਾਡਾ ਮੇਰੇ ਸਾਡਾ ਪ੍ਰਾਣਾ ਸੀਗਾ ਇਹ ਉੱਥੇ ਬੜਾ ਪ੍ਰਾਣਾ ਹਾਂਜੀ ਵਿਆਜ ਤੇ ਸੀ ਵੀ ਪਹਿਲੇ ਤੋਂ ਕਿੰਨਾ ਦਾ ਮੁੱਲ ਚਾਹ ਲਿਖੋ 6 ਮਹੀਨੇ ਹੋ ਗਏ ਸੀਗੇ ਪਹਿਲਾਂ 3 ਮਹੀਨੇ ਲਗਾਤਾਰ ਗਏ ਨਹੀਂ ਪਏ ਹਾਂਜੀ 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 3 ਮਹੀਨੇ ਤੋਂ ਅਸੀਂ ਪੈਸਾ ਨਹੀਂ ਦਿੱਤਾ ਸੀਗਾ ਹੀ ਕੋਈ ਤੇ ਬਾਅਦ ਚ ਉਹ ਇਹਨਾਂ ਨੇ ਸਾਡੇ ਨਾਲ ਸਾਨੂੰ ਗੁੰਡਾ ਕਰਦੀ ਕਰਨ ਲੱਗੇ ਜੇ ਸਿਲੰਡਰ ਦੇਣ ਆਏ ਸਭ ਪ੍ਰਾਣੇ ਨੂੰ ਗਾਲਾਂ ਕੱਢਣ ਲੱਗੇ ਜੀ ਪਰੋਣੇ ਨੂੰ ਗਾਲਾ ਗੱਡੀਆਂ ਤੇ ਪਰੋਣੇ ਨੇ ਵੀ ਗਾਲ ਗੱਡੀ ਤੇ ਫਿਰ ਇਹਨਾਂ ਨੇ 15-20 ਮੁੰਡੇ ਲੈ ਕੇ ਆਏ ਸੀ ਦੂਜੀ ਵਾਰ ਗੇੜੇ ਚ ਤੇ ਉਦੋਂ ਫਿਰ ਇਹਨਾਂ ਨੇ ਉਹਨਾਂ ਦੇ ਡੰਡੇ ਡੁੰਡੇ ਲੈ ਕੇ ਬਹੁਤ ਕੁੱਟਮਾਰ ਕੀਤੀ ਫੋਣ ਫੋਣ ਭੰਤੇ ਇਹਨਾਂ ਦੇ ਤੇ ਸਾਡੇ ਜਿਹੜੇ ਉਹਨਾਂ ਦੇ ਕੋਲ ਪੈਸੇ ਪੂਸੇ ਸੀ ਉਹ ਹੋ ਕੇ ਲੈ ਗਈ ਹਾਂਜੀ ਬਾਕੀ ਹੁਣ ਇੱਥੇ ਆਏ ਸਾਨੂੰ ਧਮਕੀਆਂ ਦਿੰਦੇ ਵੇ ਹਸਪੀਟਲ ਚਾ ਕੇ ਜੀ ਤੁਸੀਂ ਉੱਠ ਖੜੋ ਫੈਸਲਾ ਕਰ ਲੋ ਇਹ ਟਾਰਗੇਟ ਚੀਵਰਸ ਵਾਲੇ ਨੇ ਜੀ ਟਾਰਗੇਟ ਚੀਵਰ ਹਾਂਜੀ ਕੀ ਕੰਮ ਕਰਦੇ ਹੈ ਇਹ ਟਾਰਗੇਟ ਚ ਵੀ ਵੀਜ਼ੇ ਬੂਜ਼ੇ ਲਗਵਾਉਣ ਦਾ ਕੰਮ ਕਰਦੇ ਆ ਜੀ ਹਾਂ ਹਾਂ ਜੀ ਹਾਂ ਜੀ ਇਮੀਗ੍ਰੇਸ਼ਨ ਦਾ ਕੰਮ ਹੈ ਇੱਕ ਜਨਾਬ ਪ੍ਰਿੰਸ ਹੈ ਜੀ ਤੇ ਰਵਿੰਦਰ ਹੈ ਜੀ ਤੇ ਆਪਣਾ ਜਸਕਰਨ ਹੈ ਜੀ ਇਹ ਤਿੰਨ ਨਾਮ ਦਾ ਪਤਾ ਨੇ ਜੀ ਬਾਕੀ ਜਿਹੜੇ ਮੁੰਡੇ ਸੀਗੇ ਖਾਸੇ ਮੁੰਡੇ ਆਏ ਸੀ 15 20 ਮੁੰਡੇ ਸੀਗੇ ਉਹਨਾਂ ਦੇ ਨਾਮ ਨਹੀਂ ਪਤਾ ਹੈਗੇ ਹੁਣ ਇੱਥੇ ਸਿਵਲ ਹਸਪੀਟਲ ਚ ਆ ਕੇ ਵੀ ਸਾਨੂੰ ਧਮਕੀਆਂ ਮਾਰ ਦਿੰਨੇ ਦੇਖ ਲਾਂਗੇ ਜੀ ਐਵੇਂ ਕਰ ਦਾਂਗੇ ਓਵੇਂ ਕਰ ਦਾਂਗੇ ਮੇਰੇ ਫਾਦਰ ਸਾਹਿਬ ਤੇ ਮੇਰੇ ਜੀਜੂ ਨੇ ਜੀ ਜਾਈ ਨੇ ਡੰਡਿਆਂ ਨਾਲ ਮਾਰਿਆ ਜੀ ਉਹਨਾਂ ਨੂੰ ਹਾਂਜੀ ਬਾਹਾਂ ਬਾਹਾਂ ਤੇ ਮਾਰਿਆ ਸਿਰ ਸਿਰਫ हट ਗਈ ਪਿੱਠਾਂ ਤੇ ਮਾਰਿਆ ਜੀ ਫੋਨ ਭੰਨਤੇ ਉਹਨਾਂ ਦੇ ਹਾਂਜੀ ਐਮਐਨਆਰ ਘਟਾਈ ਹੈ ਜੀ ਹੁਣ ਫੁੱਲਸ ਨੂੰ ਇਨਫੋਰਮੇਸ਼ਨ ਨਹੀਂ ਹੋਈ ਫੁੱਲਸ ਨੂੰ ਇਨਫੋਰਮੇਸ਼ਨ ਕੀਤੀ ਹੈ ਜੀ ਹਾਂਜੀ ਫੁੱਲਸਲੇ ਤੱਕ ਤਾਂ ਨਹੀਂ ਆਈ ਇਹ ਜੀ ਮੌਕੇ ਤੇ ਵੀ ਨਹੀਂ ਆਈ ਇਹ ਜੀ ਅਸੀਂ ਇਨਸਾਫ ਦੀ ਮੰਗ ਕਰਦੇ ਆ ਜੀ ਸਾਡਾ ਦੇਖੋ ਇਨਸਾਫ ਕਰੇ ਦੋ ਸਾਲ ਹੋ ਗਏ ਜੀ ਕੀਰਸਿੰਗ ਨੂੰ ਨਹੀਂ ਡਾਇਰੀ ਦਾ ਕਮਾਈ ਮਚ ਰੱਖੀ ਨਹੀਂ ਕੀ ਗੱਲ ਹੋਈ ਸੀ ਕੀ ਵੀ ਮਾਰਕਟ ਗੱਲ ਕੁਝ ਵੀ ਨਹੀਂ ਹੋਈ ਸੀ ਗੱਲ ਥੋੜੀ ਨਾ ਕੋਈ ਇਹਨਾਂ ਦਾ ਆਪਸ ਚ ਫਾਈਨੈਂਸ਼ਲੀ ਪੈਸੇ ਦਾ ਰੌਲਾ ਸੀਗਾ ਉਹਦੇ ਕਰਕੇ ਥਾਣੇ ਦੇ ਵਿੱਚ ਗੱਲ ਲੇਪੜ ਗਈ ਸੀ ਉਹ ਸਾਰਾ ਸਮਾਨ ਲੈ ਗਈ ਸਮਾਂ ਚਾਤੇ ਉਹ ਮੁੰਡੇ ਸਮਾਨ ਮੋੜ ਨਾਏ ਓੜ ਨੇ ਗਾਲਾਂ ਕੱਢਣ ਲੱਗਿਆ ਆ ਕੇ ਇਹਨਾਂ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਕੀ ਗੱਲ ਹੋਈ ਉਹ ਪਹਿਲਾਂ ਹੀ ਤਿਆਰੀ ਦੇ ਵਿੱਚ ਸੀ ਕੌਣ ਸੀ ਜਿਹਨਾਂ ਲੜਾਈ ਹੋਈ ਹੈ ਤੁਹਾਡੇ ਕੀ ਲੱਗਦੇ ਆ ਇਹ ਮੇਰੇ ਸੋਹਰਾ ਸਾਹਿਬ ਨਹੀਂ ਮੈਂ ਇਹ ਕਹਿੰਦਾ ਮੈਂ ਇਹਨਾਂ ਦੇ ਬੇਟੇ ਨੂੰ ਕਿਹਾ ਵੀ ਤੂੰ ਨਾ ਹੀ ਲੜਦੇਂਗਾ ਤੂੰ ਜਾ ਕਰਮ ਕਰੇ ਤੇ ਮੈਂ ਬਹਿ ਜਾਨਾ ਮੈਂ ਉੱਤੇ ਬਹਿ ਗਿਆ ਉਹਨਾਂ ਨੇ ਕਿਹਾ ਉਲਟਾ ਮੇਰੇ ਤੇ ਹੀ ਉਹਨਾਂ ਨੇ 15-20 ਮੁੰਡੇ ਨੇ ਇਕੱਠੇ ਹੋ ਕੇ ਇੱਕ ਜੱਜ ਕਰਨ ਮੁੰਡਾ ਸੀਗਾ ਇੱਕ ਪ੍ਰਿੰਸ ਸੀਗਾ ਇੱਕ ਮੁੰਡਾ ਸਰਦਾਰ ਈ ਆ ਉਹਦਾ ਮੈਨੂੰ ਨਾਮ ਨਹੀਂ ਪਤਾ ਈ ਤੇ तकरीबन 20-25 ਜਣੇ ਜੀ ਉਹਨਾਂ ਨੇ ਮੁੰਡੇ ਹੋਰ ਅਣਪਛਾਤੇ ਬੁਲਾਏ ਸਾਡੇ ਕੋਲ ਬਕਾਇਦਾ ਵੀਡੀਓ ਵੀ ਆ ਉਹਨਾਂ ਨੇ ਆਨ ਦੀ ਸਰਦਾਰ ਨੂੰ ਪੁੱਟਣਾ ਸਟਾਰਟ ਕਰਤਾ ਕੁਝ ਪੁੱਛਿਆ ਨਹੀਂ ਕੁਝ ਕੀਤਾ ਨਹੀਂ ਗਈ ਬਾਈ ਇਹਨੇ ਜੇ ਕਰਕੇ ਫਿਰ ਉਹਨਾਂ ਨੇ ਬਾਅਦ ਚੁਕਿਆ ਤੇ ਸਾਡੀ ਪੱਗ ਲਾਤੀ ਅਸੀਂ ਤਾਂ ਕਿਹਾ ਨਹੀਂ ਪੱਗ ਪੱਗ ਅਸੀਂ ਕੋਈ 15-20 ਬੰਦੇ ਤੇ ਅਸੀਂ ਕਿਸੇ ਦੀ ਕਿੱਥੋਂ ਪੱਗ ਲਾ ਦਾਂਗੇ ਜੇ ਅਸੀਂ ਕਿਸੇ ਦੀ ਪੱਗ ਲਾਂਦੇ ਅਸੀਂ ਛੜਾ ਕੇ ਭੱਜ ਵੀ ਸਕਦੇ ਸੀ ਉਹਨਾਂ ਨੇ ਸਾਨੂੰ ਇੰਨਾ ਬੇਰਹਿਮੀ ਨਾਲ ਕੁੱਟਿਆ ਜੀਦਾ ਕੋਈ ਹਸਾਬ ਨਹੀਂ ਸਾਰੇ ਦੇਖਿਆ ਪਰ ਛੜਾਇਆ ਕਿਸੇ ਨਹੀਂ ਨਿੱਗੀ ਸਾਰੇ ਡੰਡੇ ਲੈ ਕੇ ਆਏ ਸਾਨੂੰ ਕੁੱਟਿਆ ਬੇਸਾਬਾਈ ਉਹਨਾਂ ਨੇ ਕਿਸੇ ਨੇ ਸਾਨੂੰ ਕੋਈ ਗੱਲ ਪੁੱਛੀ ਵੀ ਨਹੀਂ ਨਾ ਕਿਸੇ ਡੰਡੇ ਨਾਲ ਗੱਲ ਕੀਤੀ ਕੁੱਟ ਹੀ ਹੋ ਗਈ ਇੱਥੇ ਕਾਰਨ ਕੀ ਸੀ ਕਾਰਨ ਕੁਝ ਵੀ ਨਹੀਂ ਜੀਆ ਕਾਰਨ ਇਹ ਜੀ ਹੈਗਾ ਸੋ ਉਹਨਾਂ ਨੇ ਜਿਹੜੇ ਮੁੰਡੇ ਬੁਲਾਏ ਉਹਨਾਂ ਨੇ ਸਾਬ ਨੂੰ ਇਹ ਕਹਿਤਾ ਵੀ ਆ ਜਾਓ ਇਹ ਜਿਹੜਾ ਓਕੇ ਹੁੰਦ ਰਹੇ ਅਸੀਂ ਕਹਿੰਦਾ ਤੁਹਾਨੂੰ ਕਹਿੰਦਾ ਦੱਸ ਦਾਂਗੇ ਪਤਾ ਤੁਹਾਨੂੰ ਕੀ ਚੱਕਰ ਹੈ ਮੇਰਾ ਫਾਇਨੰਸ ਦਾ ਵੀ ਕੰਮ ਆ ਮੇਰੇ ਕੋ ਮੈਂ ਸਰਦਾਰ ਵਿਕਰਮਜੀਤ ਸਿੰਘ ਖਾਲਸਾਈ ਦੇ ਨਾਲ ਵੀ ਰਹਿਣਾ ਆ ਆਪਣੇ ਬੇਟੇ ਨੇ ਸਾਰੇ ਇਹ ਬੱਚੇ ਨੇ ਆਪਣੇ ਇਹ ਆਪ ਵਿੱਚ ਲੜ ਪਏ ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਸੀ ਇਹਨਾਂ ਦਾ ਠੀਕ ਆ ਜੀ ਪਰ ਹੈ ਕਿ ਦੋਨੋਂ ਪਰਿਵਾਰ ਆਪਣੇ ਨੇ ਇਹ ਨਹੀਂ ਹੈਗਾ ਉਹ ਸਾਡੀ ਭੈਣ ਆ ਠੀਕ ਆ ਆਪਾਂ ਨੂੰ ਭੈਣ ਹੀ ਕਹਿੰਦੇ ਆ ਕੋਈ ਇਹੋ ਜੀ ਗੱਲ ਨਹੀਂ ਦੋਨੇ ਬੱਚੇ ਆਪਣੇ ਨੇ ਬਹਿ ਕੇ ਸਮਝੌਤਾ ਹੋ ਜਾਊਗਾ ਗੱਲ ਇਹ ਪੈਸੇ ਪੂਸੇ ਲੈਣੇ ਸੀਗੇ ਨਾ ਇਹਨਾਂ ਦੇ ਸਾਡੇ ਬੰਦਿਆਂ ਨੇ 18000 ਕੀ ਦਾ ਕੋਈ ਲੈਣ ਦੇਣ ਸੀਗਾ ਉਹ ਲੈਣਗੇ ਚਲੋ ਭਾਂਡੇ ਪੁੰਡੇ ਪਿੱਛੇ ਲੜਾਈ ਹੋਗੀ ਮਾੜੀ-ਮੁੱਟੀ ਗੱਲ ਹੋਈ ਆ ਕੋਈ ਬਹੁਤੀ ਗੱਲ ਨਹੀਂ ਹੈ ਜੀ ਉੱਥੇ ਲੜ ਪਏ ਪਰ ਸਾਡੇ ਬੱਚੇ ਨੇ ਦੋਨੋਂ ਇਹ ਨਹੀਂ ਹੈਗਾ ਵੀ ਕੋਈ ਬਾਹਰਲੀ ਪਾਰਟੀਆਂ ਆ ਗਈਆਂ ਫਲਾਨਾ ਆ ਗਿਆ ਦੋਨੋਂ ਸਾਡੇ ਬੱਚੇ ਨੇ ਬਹਿ ਕੇ ਜਿਹੜੀ ਵੀ ਗੱਲਬਾਤ ਆ ਕਰ ਲਾਂਗੇ ਬਾਕੀ ਕੋਈ ਗਿਲਾ ਸ਼ਿਕਵਾ ਹੋਊਗਾ ਦੂਰ ਕਰ ਲਾਂਗੇ ਬੈਠ ਕੇ ਪੈਸੇ ਹਾਂਜੀ ਹਾਂਜੀ ਵਿਆਹ ਦੇ ਉੱਤੇ ਹਾਂਜੀ ਉਹ ਕਹਿੰਦੇ ਪਹਿਲਾਂ ਵੀ ਕੋਈ ਪਰੇ ਦੇ ਵਿੱਚ ਕਹਿੰਦੇ ਹੋਇਆ ਤੋਂ ਗੱਲਬਾਤ ਹਾਂ ਹੁਣੇ 5 ਮਿੰਟ ਪਹਿਲਾਂ ਹੀ ਹੋਈ ਆ ਜੀ ਉਹ ਇਹਨਾਂ ਨੇ ਪੈਸੇ ਲੈਣੇ ਸੀ ਵਿਆਹ ਦੇ ਉੱਤੇ 21000 ਰੁਪਏ ਲਿਆ ਸੀ ਨਨ ਕੋਈ ਮੋੜ ਨਹੀਂ ਸੀ ਰਹੇ ਉਹ ਚਲੋ ਬੰਦੇ ਨੂੰ ਹੁੰਦਾ ਵੀ ਯਾਰ ਸਾਡੇ ਪੈਸੇ ਮਰ ਜਾਣਗੇ ਉਹਨਾਂ ਨੇ ਇਹਨਾਂ ਦੇ ਜਿਹੜਾ ਕੋਈ ਪਿਪੀਲਾ ਬਰੀਲਾ ਹੋਊਗਾ ਕੋਈ ਰੱਖ ਲਿਆ ਉੱਥੇ ਪੁਲਿਸ ਸਮਝਾਉਂਦਾ ਹੋਇਆ ਵੀ ਇਹਨਾਂ ਦੇ ਭਾਂਡੇ ਮੋੜ ਦੋ 5 ਮਿੰਟ ਪਹਿਲਾਂ ਹੀ ਉਹ ਭਾਂਡੇ ਮੋੜਨਗੇ ਸਾਡੇ ਬੰਦੇ ਮੋੜਨ ਲਗੇ ਸੀ ਤਾਂ ਉੱਥੇ ਫਿਰ ਇਹਨਾਂ ਦਾ ਆਪ ਚ ਗਰ ਨਹੀਂ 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 ਉਹ ਪੈਸੇ ਤਾਂ ਉਹਨਾਂ ਨੇ ਮੋੜਨੇ ਸੀ ਆਪਣੇ 2 ਮਹੀਨੇ ਬਾਅਦ ਉਹ ਪੁਲਿਸ ਵਾਲੇ ਕਹਿੰਦੇ ਭਾਂਡੇ ਦੇ ਦੋ ਜੀ ਕੋਈ ਗੱਲ ਨਹੀਂ ਪੈਸੇ ਸਾਡੀ ਜ਼ਿੰਮੇਵਾਰੀ ਆ ਲਿਖਤ ਪੜਤ ਹੋ ਗਈ ਸੀ ਵੀ ਦੋ ਕਿਸ਼ਤਾਂ 'ਚ ਤੁਹਾਡੇ ਪੈਸੇ ਦੇ ਦੇਣਗੇ ਉਹ ਉੱਥੇ ਜਾ ਕੇ ਦਫ਼ਤਰ ਬੰਦ ਕਰਨ ਲੱਗੇ ਸੀ ਤੇ ਉਹ ਪਹਿਲੇ ਮੌਂਡ ਚ ਗਏ ਸੀ ਉਹਨਾਂ ਬਾਡੇ ਮੌਂਡ ਦੇ ਸੌਰੀ ਉਹਨਾਂ ਕੀ ਦਾ ਕੰਮ ਕਰਦੇ ਇਹਨਾਂ ਦਾ ਆਪਣਾ ਫਰਾਂਸ ਦਾ ਕੰਮ ਆ ਨਹੀਂ ਨਹੀਂ ਜਿਹਨਾਂ ਦਾ ਵਰਾਇਟਰ ਰਹਾ ਹੋਇਆ ਜਿਨ੍ਹਾਂ ਨਾਲ ਲਈ ਝਗੜਾ ਉੱਥੇ ਉਹ ਰਾਜਮਾ ਚੌੜ ਦਾ ਕੰਮ ਕਰਦੇ ਨੇ ਕੀ ਕੰਮ ਕਰਦੇ ਕਾਫੀ ਟਾਈਮ ਲੱਗ ਗਿਆ ਹਾਂ ਹਾਂ ਪਹਿਲਾਂ ਕੋਈ ਪੇਮੈਂਟ ਆਈ ਹੁੰਦੀ ਪੇਮੈਂਟ ਥੋੜਾ ਮੋਟੇ ਪੈਸੇ ਆਏ ਹੋਣਗੇ ਵਿਆਜ ਬੂਜ ਮਾੜਾ ਮੋਟਾ ਦਿੱਤਾ ਹੋਣਾ ਇਹਨਾਂ ਨੇ ਮੈਨੂੰ ਨਹੀਂ ਪਤਾ ਕਿੰਨਾ ਆਪਣੇ ਬੱਚੇ ਹੀ ਨੇ ਉਹ ਤੇ 18000 ਰੁਪਏ ਰਹਿੰਦਾ 20000 ਰੁਪਏ ਰਹਿੰਦਾ ਸੀ ਉਹਨਾਂ ਦਾ ਉਹ ਲੈਂਡ ਦੇ ਪਿੱਛੇ ਕੋਈ ਗੱਲਬਾਤ ਹੋਈ ਆ ਪੁਲਿਸ ਵਾਲੇ ਨੁਕਟਾਤਾ ਸੀਗਾ ਉਹ ਫਿਰ ਜਿਹੜੇ ਭਾਂਡੇ ਪੈ ਸੀ ਉਹ ਮੋੜਨ ਗਏ ਸੀ ਉੱਥੇ ਕਿਤੇ ਮਾੜੀ ਮੁੱਟੀ ਥੱਪੜਬਾਜ਼ੀ ਹੋ ਗਈ ਪਰ ਹੈ ਜੇ ਦੋਨੋਂ ਆਪਣੇ ਪਰਿਵਾਰ ਨੇ ਕੋਈ ਐਸੀ ਗੱਲ ਨਹੀਂ ਹੈ ਉਹ ਨਹੀਂ ਨਹੀਂ ਐਜਾ ਐਵੇਂ ਦੇਖੋ ਲੜਾਈ ਦੇ ਵਿੱਚ ਜਦ ਪੈਸੇ ਦੇਣੇ ਉਹਨਾਂ ਦੇ ਪੈਸੇ ਵਾਲੀ ਪਾਰਟੀ ਬੁੱਜੀ ਕਹਿੰਦੀ ਹੁੰਦੀ ਆ ਸਾਡੇ ਬਹੁਤ ਕੋਸ਼ਿਸ਼ ਕੀਤਾ ਹੈ ਨਾ ਮੈਂ ਫਿਰ ਵੀ ਇਹ ਗੱਲ ਕਹਿ ਰਿਹਾ ਵੀ ਸਾਡੇ ਦੋਨੋਂ ਬੱਚੇ ਨੇ ਕੋਈ ਐਸੀ ਗੱਲਬਾਤ ਨਹੀਂ ਮੈਂ ਕਿ ਜਿਹੜਾ ਕੁਝ ਹੋਊਗਾ ਆਪਾਂ ਕਰ ਲਾਂਗੇ ਠੀਕ ਆ ਚਲ ਜਾ ਲਾਂਗੇ ਸਾਡੇ ਬੱਚੇ ਨੇ ਦੋਨੋਂ ਦੋਨੋਂ ਪਰਿਵਾਰ ਸਾਡੇ ਉਹ ਸਾਡੀ ਇੱ ਮੇਰਾ ਤਾਂ 20 ਸਾਲ ਪੁਰਾਣਾ ਇਹਨਾਂ ਦਾ ਪਿਆਰ ਆ ਸਾਡੇ ਭੈਣ ਭਾਈਆਂ ਵਾਲਾ ਉਹਨੇ ਕੋਈ ਐਜੀ ਗੱਲ ਨਹੀਂ ਬੱਚੇ ਨੇ ਆਪਣੇ ਕੋਈ ਗੱਲ ਨਹੀਂ ਲੈ ਕੇ ਇਹਨਾਂ ਨੂੰ ਨਪਟਾਲਾਂਗੇ ਕੱਲ ਇਹਨਾਂ ਦੀ ਆਫਿਸ ਜੀ ਕਹਿੰਦੇ ਹੋਈ ਆਪਣੀ ਹੋਈ ਲੜਾਈ ਹੋਈ ਕੋਈ ਪੈਸੇ ਦੇਣ ਲੈਣ ਦੀ ਜਿਹੜੀ ਦੱਸ ਰਹੇ ਆ ਅਸੀਂ ਇਹਨਾਂ ਨੂੰ ਹੁਣ ਵਿਆਹ ਲਗਾਗੇ ਵਿਆਹ ਲਗਾ ਜਿਹੜੀ ਵੰਡ ਦੀ ਕਾਰਵਾਈ ਕੀਤੀ ਜਾਊਗੀ ਹਸਪੀਟਲ ਨੂੰ ਬਿਜਾ ਦੇਣ ਦਾ ਮੈਡੀਕਲ ਹਾਂ ਹੁਣ ਮੈਨੂੰ ਹੁਣੇ ਮਿਲੀ ਮੈਡੀਕਲ ਐਮ ਐਲ ਆਰ ਮਿਲ ਗਈ ਜੀ ਉਹਦੇ ਦੋ ਬੰਦਿਆਂ ਲਈ ਹਾਂ ਜੀ ਵਿਆਹ ਲੈਣਾ ਹਾਂ ਵਿਆਹ ਲੈਣਾ ਹਰਬਾ ਜੀ ਦੋ ਬੰਦਿਕਾ ਗਈ ਉਹ ਅਬਾ ਕੀਤੀ ਜਾਓ